ਪਬਲਿਕ ਦੇ ਵਿੱਚ ਜਾ ਕੇ ਚਾਹੇ ਉਹ ਵਿਰੋਧੀਆਂ ਨੂੰ ਐਕਸਪੋਜ਼ ਕਰਨਾ ਜਾਂ ਸਾਡੀ ਪਾਰਟੀ ਦਾ ਜਿਹੜਾ ਪ੍ਰੋਗਰਾਮ ਆ ਉਹਨੂੰ ਲੈ ਕੇ ਜਾਵਾਂਗੇ। ਔਰ ਤੁਸੀਂ ਇਹ ਦੇਖੋਗੇ ਕਿ ਪਹਿਲਾਂ ਵੀ ਕੈਂਪੇਨ ਚੱਲਦੀ ਰਹੀ, ਪਰ ਇਹ ਵੱਖਰੇ ਕਿਸਮ ਦੀ ਕੈਂਪੇਨ ਚੱਲੇਗੀ ਜਿਹੜੀ ਘਰ ਘਰ, ਗਲੀ ਗਲੀ ਤੱਕ ਜਾ ਕੇ ਮਤਲਬ ਕਿ ਲੋਕਾਂ ਤੱਕ ਪਹੁੰਚਾ ਹੋ ਕਰੇ। ਪੰਜਾਬ 'ਚ ਤੁਸੀਂ ਦੇਖ ਲਿਓ ਕਿ ਜਿਹੜੇ ਬੰਦੇ ਵੀ ਆਪਣੀ ਪਾਰਟੀ ਤੋਂ ਪਰੇ ਹਟ ਕੇ ਦਲ ਬਦਲੂਆਂ ਬਣ ਕੇ ਗਏ ਆ, ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਪੰਜਾਬ ਦੇ ਲੋਕ ਉਹਨਾਂ ਨੂੰ ਮੂੰਹ ਲਾਉਣਗੇ ਔਰ ਸਬਕ ਸਿਖਾਉਣਗੇ। ਮਹਾਰਾਣੀ ਸਾਹਿਬ ਦਾ ਸਵਾਲ ਹੈ, ਬੜੇ ਅੱਛੇ ਨੇ, ਬੜੇ ਨੇਕ ਨੇ, ਪਰ ਪਾਰਟੀ ਜਿਹੜੀ ਹੈਗੀ ਹੈ ਪੰਜਾਬ ਵਿਰੋਧੀ ਹੈ, ਉਹਦੇ ਵਿੱਚ ਸ਼ਾਮਲ ਹੋਏ ਹੈ। ਇਸ ਕਰਕੇ ਤੁਸੀਂ ਅੱਜ ਦੇਖ ਰਹੇ ਹੋ ਨਾ, ਥਾਂ ਥਾਂ ਤੇ ਉਹਨਾਂ ਦਾ ਘਿਰਾਓ, ਜਿੱਥੇ ਲੋਕ ਅੱਗੇ ਫੁੱਲ ਬਰਸਾਉਂਦੇ ਹੁੰਦੇ ਸੀ ਉਹਨਾਂ ਦੇ ਜਾਣ ਤੇ, ਅੱਜ ਥਾਂ ਥਾਂ ਤੇ ਉਹਨਾਂ ਦੇ ਵਿਰੁੱਧ ਝੰਡੇ ਲੈ ਕੇ ਤਿਆਰ ਕਰ ਰਹੇ, ਜਿੱਥੇ ਉਹਨਾਂ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ। ਸਵਾਲ ਪੁੱਛਣ, ਪਰ ਕੁਛ ਹਿੰਸਕ ਨਾ ਹੋਣ ਕਿ ਕਿਤੇ ਮਾਰ ਕੁੱਟਿਆ ਕਿਤੇ ਹੋਰ ਹੋਵੇ ਆਪਸ 'ਚ। ਕਿਉਂਕਿ ਮੈਂ ਦੇਖ ਰਿਹਾ ਸੀਗਾ ਕਿ ਇੱਕ ਬਰਨਾਲੇ ਦਾ ਜਿਹੜਾ ਸਿਨੈਰੀਓ ਜਿਹੜਾ ਹੋਇਆ ਹੈਗਾ, ਕਿਉਂਕਿ ਆਪਾਂ ਸਾਰਿਆਂ ਨੇ ਰਹਿਣਾ ਇੱਥੇ ਹੀ ਆ, ਆਪਣੇ ਕਾਰੋਬਾਰ ਇੱਥੇ ਕਰਨੇ ਆ।
ਕਾਂਗਰਸ ਦੇ ਕੋ ਚੇਅਰਮੈਨ ਕੈਂਪੇਨ ਕਮੇਟੀ ਦੇ ਹਰਦਿਆਲ ਕੰਬੋਜ, ਜਿਹੜੇ ਕਿ ਸਾਬਕਾ ਐਮਐਲਏ ਰਾਜਪੁਰਾ ਤੋਂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਅੱਜ ਇੱਥੇ ਆਏ ਸੀਗੇ। ਕੈਂਪੇਨ ਕਮੇਟੀ ਨੇ ਵੀ, ਕਿਉਂਕਿ ਚੋਣਾਂ ਦਾ ਟਾਈਮ ਹੈ, ਆਪਣਾ ਕੰਮਕਾਜ ਸ਼ੁਰੂ ਕਰ ਦਿੱਤਾ ਹੈ। ਉਹ ਵੀ ਰਾਬਤਾ ਕਾਇਮ ਕਰ ਰਹੇ ਨੇ ਮੀਡੀਆ ਦੇ ਨਾਲ ਲਗਾਤਾਰ। ਅੱਜ ਕੀ ਦੱਸਣ ਆਏ ਸੀ ਜੀ, ਕੀ ਗੱਲ ਕਰਨ ਆਏ ਸੀ? ਤੁਸੀਂ ਕੋ ਚੇਅਰਮੈਨ ਹੈਗੇ ਹੋ ਕੈਂਪੇਨ ਕਮੇਟੀ ਦੇ, ਕੀ ਨੀਤੀ ਵਿੱਢੀ ਹੈ?
ਅਸੀਂ ਕੈਂਪੇਨ ਕਮੇਟੀ ਦੀ ਜਿਹੜੀ ਦੋ ਦਿਨ ਪਹਿਲਾਂ ਹੀ ਕਨਸਟੀਟਿਊਟ ਹੋਈ ਆ, ਅਸੀਂ ਕੱਲ੍ਹ ਵੀ ਦੋ ਢਾਈ ਘੰਟੇ ਲਾ ਕੇ ਸਾਰਾ ਜਿਹੜਾ ਕੰਮ ਦੀ ਬਣਤਰ, ਕਿਵੇਂ ਅਸੀਂ ਆਵਾਮ ਦੇ ਵਿੱਚ ਜਾਣਾ, ਕਿਵੇਂ ਅਸੀਂ ਪਬਲਿਕ ਦੇ ਵਿੱਚ ਜਾ ਕੇ ਚਾਹੇ ਉਹ ਵਿਰੋਧੀਆਂ ਨੂੰ ਐਕਸਪੋਜ਼ ਕਰਨਾ ਜਾਂ ਸਾਡੀ ਪਾਰਟੀ ਦਾ ਜਿਹੜਾ ਪ੍ਰੋਗਰਾਮ ਆ ਉਹਨੂੰ ਲੈ ਕੇ ਜਾਵਾਂਗੇ। ਔਰ ਤੁਸੀਂ ਇਹ ਦੇਖੋਗੇ ਕਿ ਪਹਿਲਾਂ ਵੀ ਕੈਂਪੇਨ ਚੱਲਦੀ ਰਹੀ, ਪਰ ਇਹ ਵੱਖਰੇ ਕਿਸਮ ਦੀ ਕੈਂਪੇਨ ਚੱਲੇਗੀ ਜਿਹੜੀ ਘਰ ਘਰ, ਗਲੀ ਗਲੀ ਤੱਕ ਜਾ ਕੇ ਮਤਲਬ ਕਿ ਲੋਕਾਂ ਤੱਕ ਪਹੁੰਚਾ ਹੋ ਕਰੇ।
ਪਿਛਲੇ ਦਿਨ ਕੰਬੋਜ ਸਾਹਿਬ ਤੁਸੀਂ ਥੋੜ੍ਹੇ ਨਾਰਾਜ਼ ਵੀ ਸੀਗੇ, ਖਾਸ ਕਰਕੇ ਸੀਟਾਂ ਦਾ ਜਦੋਂ ਵੰਡ ਵਡਈਆ ਹੋ ਰਿਹਾ ਸੀ। ਹੁਣ ਤਾਂ ਚਲੋ ਤੁਸੀਂ ਕੋ ਚੇਅਰਮੈਨ ਲਾ ਦਿੱਤੇ ਗਏ ਹੋ ਕੈਂਪੇਨ ਕਮੇਟੀ ਦੇ, ਪਰ ਉਹ ਨਾਰਾਜ਼ਗੀਆਂ ਤਲਖੀਆਂ ਜਿਹੜੀਆਂ ਨੇ ਉਹ ਦੂਰ ਹੋ ਗਈਆਂ ਹੁਣ?
ਨਹੀਂ, ਨੈਚੁਰਲੀ ਦੇਖੋ, ਸਾਡੇ ਪਰਿਵਾਰ ਦੇ ਵਿੱਚ ਸੀ, ਪਰਿਵਾਰ ਦੇ ਵਿੱਚ ਰਹਿ ਕੇ ਅਸੀਂ ਡਿਮਾਂਡ ਕੀਤੀ ਸੀ, because I'm the senior most in Patiala district, ਤੋਂ ਮੈਂਨੇ ਡਿਮਾਂਡ ਕੀਤੀ। ਪੈਂਤੀ ਸਾਲ ਤੋਂ ਅਸੀਂ ਲੱਗੇ ਹੋਏ ਹੈਗੇ ਆ। ਤੋ ਬਾਕੀ ਜੋ ਪਾਰਟੀ ਨੇ ਡਿਸੀਜਨ ਕਰ ਲਿਆ ਠੀਕ ਹੈ, ਕਿਉਂਕਿ ਪਾਰਟੀ 'ਚ ਰਹਿ ਕੇ ਸਾਨੂੰ ਹੱਕ ਹੈਗਾ ਆਪਣੀ ਗੱਲ ਕਰਨ ਦਾ। ਨਾਰਾਜ਼ਗੀਆਂ ਨਰੋਜ਼ਗੀਆਂ ਨਹੀਂ ਹੋਇਆ ਕਰਦੀਆਂ, ਇਹ ਤਾਂ ਦੂਜਿਆਂ ਨਾਲ ਲੜਾਈ ਹੁੰਦੀ ਹੈਗੀ, ਘਰ ਦੇ ਵਿੱਚ ਬੈਠ ਕੇ ਸੋਲਵ ਹੋ ਗਿਆ। ਰਾਹੁਲ ਜੀ ਨਾਲ ਵੀ ਗੱਲ ਹੋ ਗਈ ਸੀ, ਸਾਰੀ ਗੱਲ ਹੋ ਗਈ ਸੀ। ਸੋ ਜਿਹੜੀ ਜ਼ਿੰਮੇਵਾਰੀ ਅੱਗੇ ਨੂੰ ਵੀ ਮਿਲੇਗੀ ਤਾਂ ਉਹਨੂੰ ਬਾਖੂਬੀ ਜਿਹੜਾ ਨਿਭਾਇਆ ਜਾਏਗਾ। ਪਹਿਲਾਂ ਵੀ ਜਿੰਨੀਆਂ ਰਿਸਪੌਂਸਿਬਿਲਟੀਜ਼ ਮਿਲੀਆਂ ਨੇ ਉਹਨਾਂ ਨੂੰ ਬਹੁਤ ਮਿਹਨਤ ਦੇ ਨਾਲ ਅਸੀਂ ਕੰਪਲੀਟ ਕੀਤਾ।
ਪੁਰਾਣੇ ਸਿਆਸਤਦਾਨ ਹੋ ਤੁਸੀਂ, ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਹੈ ਕਿ ਦਲ ਬਦਲੂਆਂ ਦੀ ਜਿਹੜੀ ਦੌੜ ਹੈ ਨਾ ਜੀ, ਉਹ ਕੁਝ ਜ਼ਿਆਦਾ ਹੀ ਹੋਈ ਪਈ ਹੈ। ਔਰ ਜਿੱਥੋਂ ਤੱਕ ਹੋ ਸਕੇ ਆਮ ਆਦਮੀ ਪਾਰਟੀ ਔਰ ਜੇ ਦੂਸਰੇ ਪਾਸੇ ਦੇਖੀਏ ਤਾਂ ਬੀਜੇਪੀ, ਉਹ ਦੋਨੋਂ ਲਗਾਤਾਰ ਜੁਆਇਨਿੰਗਸ ਕਰਵਾ ਰਹੀਆਂ ਨੇ। ਕੋਈ ਥੱਲੇ ਪ੍ਰਧਾਨ ਤੋਂ ਲੈ ਕੇ ਬਲਾਕ ਲੈਵਲ ਤੋਂ ਲੈ ਕੇ ਵੱਡੇ ਲੀਡਰਾਂ ਤੋਂ ਲੈ ਕੇ ਸਭ ਦੀ ਲਗਾਤਾਰ ਉਹਨਾਂ ਨੇ ਦੌੜ ਮਚਾਈ ਹੋਈ ਹੈ। ਪਰ ਉਹਦੇ ਵਿੱਚ ਉਹ ਇਸ ਤਰੀਕੇ ਨਾਲ ਲੱਗਦਾ ਹੈ ਕਿ ਖਾਸ ਕਰਕੇ ਕਾਂਗਰਸ ਨੂੰ ਵੀ ਜਿਵੇਂ ਖਾਲੀ ਕਰਨ ਤੇ ਲੱਗੇ ਹੋਏ ਨੇ, ਆਪਣਾ ਜ਼ੋਰ ਲਾਇਆ ਹੋਇਆ ਉਹਨਾਂ ਦੋਨੋਂ ਪਾਰਟੀਆਂ ਨੇ। ਕੀ ਕਹੋਗੇ ਤੁਸੀਂ ਉਹਨਾਂ ਦਲ ਬਦਲੂਆਂ ਦੇ ਬਾਰੇ? ਖਾਸ ਕਰਕੇ ਤੁਹਾਡੀ ਪਾਰਟੀ 'ਚ ਬਹੁਤ ਛੱਡ ਕੇ ਗਏ, ਚੱਬੇਵਾਲ ਛੱਡ ਕੇ ਗਏ, ਰਵਨੀਤ ਬਿੱਟੂ ਛੱਡ ਕੇ ਗਏ ਨੇ ਔਰ ਬਹੁਤ ਸਾਰੀਆਂ ਚੀਜ਼ਾਂ ਨੇ। ਉਹ ਤਾਂ ਉੱਥੇ ਤਾਂ ਲੁਧਿਆਣੇ ਤਾਂ ਹੁਣ ਜਿਹੜੀ ਹੈ ਮੈਦਾਨ ਹੀ ਹੋਰ ਤਰ੍ਹਾਂ ਦਾ ਭਖਿਆ ਪਿਆ ਕਿ ਦੋਨੋਂ ਕਾਂਗਰਸੀ ਆਪਸ 'ਚ ਬਹੁਤ ਵੱਡੀ ਤਰੀਕੇ ਨਾਲ ਟਕਰਾ ਰਹੇ ਨੇ।
ਵੈਸੇ ਵੈਸੇ ਇਹ ਰੁਝਾਨ ਬਹੁਤ ਗਲਤ ਆ। ਪਹਿਲਾਂ ਅਸੀਂ ਬਿਹਾਰ ਜਾਂ ਹਰਿਆਣੇ ਚ ਆਇਆ ਰਾਮ ਗਿਆ ਰਾਮ ਦੀ ਜਿਹੜਾ ਦੇਖਿਆ ਕਰਦੇ ਸੀ ਰਾਜਨੀਤੀ, ਪਰ ਜੇ ਹੁਣ ਪੰਜਾਬ ਦੇ ਵਿੱਚ ਵੀ ਇਸ ਵਾਰ ਇਹ ਦੇਖਣ ਨੂੰ ਬਹੁਤ ਜ਼ਿਆਦਾ ਨਜ਼ਰ ਆ ਰਿਹਾ। ਬਟ ਮੈਂ ਜੋ ਫੀਲ ਕਰਦਾ ਕਿ ਪੰਜਾਬ ਦੇ ਲੋਕ ਬਹੁਤ ਸਿਆਣੇ ਆ, ਔਰ ਇਹ ਪੰਜਾਬ 'ਚ ਹੀ ਤੁਸੀਂ ਦੇਖ ਲਿਓ ਕਿ ਜਿਹੜੇ ਬੰਦੇ ਵੀ ਆਪਣੀ ਪਾਰਟੀ ਤੋਂ ਪਰੇ ਹਟ ਕੇ ਦਲ ਬਦਲੂਆਂ ਬਣ ਕੇ ਗਏ ਆ, ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਪੰਜਾਬ ਦੇ ਲੋਕ ਉਹਨਾਂ ਨੂੰ ਮੂੰਹ ਲਾਉਣਗੇ ਔਰ ਸਬਕ ਸਿਖਾਉਣਗੇ, ਕਿਉਂਕਿ ਜੇ ਉਹ ਆਪਣੀ ਪਾਰਟੀ 'ਚ ਰਹਿ ਕੇ ਉਹ ਕਿਤੇ ਜਨਤਾ ਦਾ ਭਲਾ ਨਹੀਂ ਕਰ ਸਕੇ, ਤਾਂ ਦੂਜੀ ਥਾਂ ਤੇ ਜਾ ਕੇ ਉਹ ਬਿਲਕੁਲ ਨਹੀਂ ਕਰ ਸਕਦੇ। ਧੋਖਾ ਦੇ ਕੇ ਗਏ ਹੈਗੇ ਆ, ਤਾਂ ਬਿਲਕੁਲ ਮਤਲਬ ਕਿ ਲੋਕ ਉਹਨਾਂ ਨੂੰ ਦਰਕਾਰ ਕੇ ਰੱਖਣਗੇ।
ਤੁਹਾਡੀ ਇਸੇ ਗੱਲ ਨੂੰ ਅੱਗੇ ਵਧਾਉਂਦੇ ਹੋਏ ਮੈਂ ਗੱਲ ਕਰਾਂਗੀ, ਮਹਾਰਾਣੀ ਸਾਹਿਬ ਦੇ ਤੁਸੀਂ ਬਹੁਤ ਕੋਲ ਰਹੇ ਹੋ, ਰਾਣੀ ਪਰਨੀਤ ਕੌਰ ਦੇ, ਉਹ ਵੀ ਚਲੇ ਗਏ ਨੇ ਉਧਰ, ਕਿਉਂਕਿ ਮਹਿਲਾਂ ਦੇ ਨਾਲ ਤੁਹਾਡਾ ਬਹੁਤ ਲੰਬਾ ਜਿਹੜੀ ਸਾਂਝ ਰਹੀ ਹੈਗੀ ਹੈ, ਪਰ ਬਾਵਜੂਦ ਉਸ ਦੇ ਉਹ ਵੀ ਛੱਡ ਕੇ ਬੀਜੇਪੀ ਵੱਲ ਤੁਰ ਗਏ ਨੇ। ਇੱਕੋ ਇੱਕੋ ਰਾਤ ਦੇ ਵਿੱਚ ਜਾਂ ਕੁਝ ਮਹੀਨਿਆਂ ਦੇ ਵਿੱਚ ਜਾਂ ਪੰਜ ਛੇ ਮਹੀਨਿਆਂ ਦੇ ਵਿੱਚ ਤੁਹਾਡੇ ਵਿੱਚੋਂ ਕਾਂਗਰਸ ਜਾਂ ਬੀਜੇਪੀ ਜਾਂ ਆਮ ਆਦਮੀ, ਚਲੋ ਉਹ ਤਾਂ ਨਵੀਂ ਪਾਰਟੀ ਪਰ ਫਿਰ ਵੀ ਕੁਝ ਸਾਲ ਤਾਂ ਉਹਨੂੰ ਵੀ ਹੋ ਗਏ, ਪਰ ਜੇ ਕਿਸੇ ਵੀ ਪਾਰਟੀ ਦੇ ਨਾਲ ਕਿਸੇ ਵੀ ਉਸ ਦੇ ਨਾਲ ਜੁੜੇ ਹੋ, ਕਿਵੇਂ ਨਿਕਲ ਸਕਦੀ ਹੈ ਔਰ ਕਿਵੇਂ ਤੁਸੀਂ ਮਤਲਬ ਦੂਸਰੇ ਪਾਰਟੀ ਦੀ ਜਾਂ ਦੂਸਰੇ ਖਿਆਲ ਦੇ ਨਾਲ ਜੁੜ ਸਕਦੇ ਹੋ?
ਦੇਖੋ, ਜਿੱਥੇ ਤੱਕ ਮਹਾਰਾਣੀ ਸਾਹਿਬ ਦਾ ਸਵਾਲ ਹੈ, ਬੜੇ ਅੱਛੇ ਨੇ, ਬੜੇ ਨੇਕ ਨੇ, ਪਰ ਪਾਰਟੀ ਜਿਹੜੀ ਹੈਗੀ ਹੈ ਪੰਜਾਬ ਵਿਰੋਧੀ ਹੈ, ਉਹਦੇ ਵਿੱਚ ਸ਼ਾਮਲ ਹੋਏ ਆ। ਇਸ ਕਰਕੇ ਤੁਸੀਂ ਅੱਜ ਦੇਖ ਰਹੇ ਹੋ ਨਾ, ਥਾਂ ਥਾਂ ਤੇ ਉਹਨਾਂ ਦਾ ਘਿਰਾਓ, ਜਿੱਥੇ ਲੋਕ ਅੱਗੇ ਫੁੱਲ ਬਰਸਾਉਂਦੇ ਹੁੰਦੇ ਸੀ ਉਹਨਾਂ ਦੇ ਜਾਣ ਤੇ, ਅੱਜ ਥਾਂ ਥਾਂ ਤੇ ਉਹਨਾਂ ਦੇ ਵਿਰੁੱਧ ਝੰਡੇ ਲੈ ਕੇ ਤਿਆਰ ਕਰ ਰਹੇ, ਜਿੱਥੇ ਉਹਨਾਂ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ, ਨਾ ਸ਼ਹਿਰਾਂ 'ਚ ਨਾ ਪਿੰਡਾਂ ਦੇ ਵਿੱਚ। ਸੋ ਉਹ ਉਹਦਾ ਸਬਕ ਜਿਹੜੇ ਹੈਗੇ ਆ, ਉਹ ਪਟਿਆਲੇ ਦੇ ਲੋਕ ਉਹਨਾਂ ਨੂੰ ਸਿਖਾ ਦੇਣਗੇ, ਇਸੀ ਵਾਰੀ ਸਿਖਾ ਦੇਣਗੇ। ਇਹ ਤੋਂ ਜ਼ਿਆਦਾ ਮੈਂ ਕੁਝ ਕਹਿਣਾ ਨਹੀਂ, ਤੁਹਾਡੇ ਸਾਹਮਣੇ ਹੀ ਆ ਜਾਣੇ ਆ ਨਤੀਜੇ ਕੀ ਆ।
ਪੰਜਾਬ ਉੱਥੇ ਤੁਸੀਂ ਪਟਿਆਲੇ ਦੇ ਵਿੱਚ ਟੱਕਰ ਕਿਹਦੇ ਵਿੱਚ ਮੰਨਦੇ ਹੋ? ਕਿਉਂਕਿ ਡਾਕਟਰ ਡਾਕਟਰ ਦੋ ਜਿਹੜੇ ਨੇ, ਜਿੱਥੋਂ ਤੱਕ ਗੱਲਾਂ ਆ ਰਹੀਆਂ ਕਿ ਧਰਮਵੀਰ ਗਾਂਧੀ ਜਿਹੜੇ ਕਿ ਤੁਹਾਡੇ ਕੈਂਡੀਡੇਟ ਨੇ, ਕਾਂਗਰਸ ਦੇ ਕੈਂਡੀਡੇਟ ਨੇ, ਉਹਦੇ ਪਾਸੇ ਦੂਸਰੇ ਪਾਸੇ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਡਾਕਟਰ ਬਲਵੀਰ ਨੇ, ਜਿਹੜੇ ਕਿ ਆਲਰੇਡੀ ਮਿਨਿਸਟਰ ਵੀ ਨੇ, ਉਹਨਾਂ 'ਚ ਆਪਸ ਵਿੱਚ ਟਕਰਾਅ ਬਣਦਾ ਨਜ਼ਰ ਆ ਰਿਹਾ। ਤੁਸੀਂ ਕੀ ਕਹੋਗੇ ਇਹਦੇ ਬਾਰੇ? ਤੁਹਾਡਾ ਐਕਸਪੀਰੀਅੰਸ, ਤੁਹਾਡਾ ਤਜਰਬਾ ਕੀ ਕਹਿੰਦਾ? ਡੈਫੀਨੇਟਲੀ ਕਾਂਗਰਸੀ ਉਹ ਆਪਣੇ ਦੇ ਪੱਖ ਪੂਰੋਗੇ, ਪਰ ਫਿਰ ਵੀ।
ਹਰ ਇਨਸਾਨ ਨੇ, ਜਿਹੜੇ ਵੀ ਬੰਦਾ ਚੋਣ ਦੇ ਵਿੱਚ ਆਉਂਦਾ, ਉਹਨੇ ਆਪਣੀ ਆਪਣੀ ਪਾਰਟੀ ਦੀ ਗੱਲ ਕਰਨੀ ਹੈ ਜਾਂ ਆਪਣੇ ਅਕਸ਼ ਦੇ ਬਾਰੇ ਜਿਹੜਾ ਹੈਗਾ ਉਹ ਪਬਲਿਕ ਦੇ ਵਿੱਚ ਗੱਲ ਕਰਨੀ ਹੈਗੀ ਆ। ਬਟ ਸਾਨੂੰ ਮੈਨੂੰ ਜੋ ਮੈਂ ਨਿੱਜੀ ਤੌਰ ਤੇ ਮਹਿਸੂਸ ਕਰਦਾ ਕਿ ਡਾਕਟਰ ਗਾਂਧੀ ਬਹੁਤ ਵਧੀਆ ਨੇ, ਅੱਛੇ ਸਮਾਜ ਸੇਵਕ ਨੇ। ਪ੍ਰੀਵੀਅਸ ਵੀ ਜਦੋਂ ਪੰਜ ਸਾਲ ਪਹਿਲਾਂ ਰਹੇ ਆ, ਤੇ ਉਹਨਾਂ ਨੇ ਪਾਰਲੀਮੈਂਟ ਦੇ ਅੰਦਰ ਜਾ ਕੇ ਪੰਜਾਬ ਦੇ ਅਤੇ ਬਾਕੀ ਜਿਹੜੇ ਮੁੱਦੇ ਆ ਲੋਕਲ ਵੀ ਸਾਡੇ ਕਾਫੀ ਮਤਲਬ ਕਿ ਜਿਹੜੇ ਚੁੱਕੇ ਸੀ। ਤਾਂ ਮੈਨੂੰ ਇਹ ਲੱਗ ਰਿਹਾ ਕਿ ਜਿਸ ਤਰੀਕੇ ਦੇ ਨਾਲ ਹਾਲੇ ਚੋਣ ਮੁਹਿੰਮ ਸ਼ੁਰੂ ਹੋਈ ਆ ਤੇ ਐਟ the and ਅਸੀਂ ਬੜੀ ਵੱਡੀ ਮਤਲਬ ਕਿ ਮਾਰਜਨ ਦੇ ਨਾਲ ਪਟਿਆਲਾ ਦੀ ਲੋਕ ਸਭਾ ਸੀਟ ਜਿੱਤਾਂਗੇ।
ਕਾਂਗਰਸ ਪਾਰਟੀ ਜੇ ਨੈਸ਼ਨਲ ਲੈਵਲ ਦੀ ਗੱਲ ਕਰ ਲਈਏ, ਕਿਤੇ ਨਾ ਕਿਤੇ ਉਹ ਇੰਡੀਆ ਗੱਠਜੋੜ ਦੇ ਵਿੱਚ ਜਾ ਕੇ ਬੈਠ ਗਈ ਹੈ। ਇੰਡੀਆ ਗੱਠਜੋੜ ਦੀ ਜੇ ਗੱਲ ਕਰੀਏ, ਕਿਉਂਕਿ ਯੂਪੀਏ ਇੱਕ ਸੀਗਾ, ਫਿਰ ਐਨਡੀਏ ਸੀਗਾ, ਉਹਦੇ ਬਾਅਦ ਇੰਡੀਆ ਗੱਠਜੋੜ ਬਣ ਗਿਆ। ਇੰਡੀਆ ਗੱਠਜੋੜ ਦੇ ਬਾਅਦ ਚਾਹੇ ਇੱਥੇ ਇੱਕ ਦੂਜੇ ਦੇ ਵਿਰੋਧੀ ਬਣ ਕੇ ਖੜੇ ਹੋਏ ਨੇ ਆਮ ਆਦਮੀ ਪਾਰਟੀ ਤੇ ਕਾਂਗਰਸ, ਪਰ ਉੱਪਰ ਜਾ ਕੇ ਤੇ ਇੱਕੋ ਜੁੜਨਗੇ। ਜੇ ਕਿਤੇ ਆਮ ਆਦਮੀ ਦੇ ਵੀ ਕੁਝ ਲੋਕ ਜਿੱਤ ਜਾਂਦੇ ਆ, ਤੁਹਾਡੇ ਵੀ ਜਿੱਤ ਜਾਂਦੇ ਆ, ਤੇ ਪੈਣੀ ਤਾਂ ਇੰਡੀਆ ਗੱਠਜੋੜ ਦੀ ਝੋਲੀ 'ਚ ਹੀ ਹੈ, ਕਿਉਂਕਿ ਉੱਪਰ ਤਾਂ ਜਿਹੜੇ ਨੇ ਸਿਰ ਜੁੜੇ ਹੀ ਹੋਏ ਹੈ।
ਦੇਖੋ, ਕੰਟਰੀ ਦੇ ਅੰਦਰ ਸਭ ਤੋਂ ਵੱਡਾ ਜਿਹੜਾ ਮਾਮਲਾ ਹੈ ਉਹ ਬੀਜੇਪੀ ਨੂੰ ਹਰਾਉਣਾ, ਕਿਉਂਕਿ ਬੀਜੇਪੀ ਨੇ ਬਹੁਤ ਵੱਡਾ ਨੁਕਸਾਨ ਕਰਿਆ। ਜਿਹੜੀ ਡਿਵੀਜ਼ਨ ਕੀਤੀ ਹੈਗੀ ਆ ਤਾਂ ਉਹ ਬੀਜੇਪੀ ਵੱਲੋਂ ਦੁਆਰਾ ਕੀਤੀ ਗਈ ਹੈ। ਯੂ ਤੁਸੀਂ ਦੇਖ ਲਓ ਕਿ ਪਿਛਲੇ ਡੇਢ ਦੋ ਸਾਲ ਤੋਂ ਰਾਹੁਲ ਗਾਂਧੀ ਜੀ ਪੂਰੇ ਦੇਸ਼ ਦੇ ਅੰਦਰ ਘਰ ਘਰ ਦੇ ਵਿੱਚ ਜਾ ਰਹੇ ਹੈਗੇ ਭਾਰਤ ਨੂੰ ਜੋੜਨ ਦੇ ਲਈ, ਕਿ ਜਿਹੜਾ ਬੀਜੇਪੀ ਨੇ ਨੁਕਸਾਨ ਕੀਤਾ ਹੈਗਾ ਵੀ ਉਹਨਾਂ ਨੂੰ ਸਾਰਿਆਂ ਨੂੰ ਇੱਕ ਮੁੱਠ ਤਿਆਰ ਕੀਤਾ ਜਾਵੇ। ਇਹ ਛੋਟੀ ਗੱਲ ਹੈਗੀ ਹੈ ਕਿ ਮਤਲਬ ਕਿ ਉਰੇ ਇਹਨਾਂ ਦੀ ਸਰਕਾਰ ਆ, ਉਹਨਾਂ ਦੇ ਵਿਰੁੱਧ ਅਸੀਂ ਚੋਣ ਲੜ ਰਹੇ ਹਾਂ। ਗੱਲ ਤਾਂ ਨੈਸ਼ਨਲ ਲੈਵਲ ਤੇ ਸਾਨੂੰ ਉਹਨਾਂ ਨੂੰ ਜ਼ਰੂਰ ਜਿਹੜਾ ਹੈਗਾ ਉਹ ਹਟਾਉਣਾ ਪਏਗਾ, ਨਹੀਂ ਤਾਂ ਜਿਹੜਾ ਦੇਸ਼ ਦੇ ਕਨਸਟੀਟਿਊਸ਼ਨ ਨੂੰ ਬਹੁਤ ਵੱਡਾ ਖਤਰਾ ਹੈਗਾ ਜਾਂ ਡੈਮੋਕ੍ਰੈਟਿਕ ਸਿਸਟਮ ਨੂੰ ਜਿਹੜਾ ਬਹੁਤ ਵੱਡਾ ਖਤਰਾ, ਉਹ ਜ਼ਰੂਰੀ ਬਣਦਾ ਹੈਗਾ ਵੀ ਉਹਦੇ ਲਈ ਸਾਰੇ ਰਲ ਕੇ ਲੜਾਈ ਲੜੀਏ ਅਸੀਂ।
ਕਾਂਗਰਸੀ ਜੀ, ਸੌਰੀ, ਕਿਸਾਨ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਪਣੀ ਇੱਕ ਮੁਹਿੰਮ ਵਿੱਢੀ ਹੋਈ ਹੈ, ਉਹ ਕਹਿੰਦੇ ਜੀ ਅਸੀਂ ਸਾਰੀਆਂ ਪਾਰਟੀਆਂ ਨੂੰ ਪੁੱਛਾਂਗੇ, ਪੂਰੇ ਤਰੀਕੇ ਦੇ ਨਾਲ ਪੁੱਛਾਂਗੇ। ਤੁਸੀਂ ਕੀ ਸਮਝਦੇ ਹੋ ਕਿ ਉਹਨਾਂ ਨੇ ਜੋ ਇੱਕ ਮੁਹਿੰਮ ਵਿੱਢੀ ਹੋਈ ਹੈ, ਜਿਸ ਤਰੀਕੇ ਦੇ ਨਾਲ ਉਹ ਬੀਜੇਪੀ ਦੇ ਲੋਕਾਂ ਨੂੰ ਘੇਰ ਰਹੇ ਨੇ ਜਾਂ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਵੀ ਸਵਾਲ ਕਰ ਰਹੇ ਨੇ, ਜੇ ਜਿਹੜਾ ਵੀ ਉਮੀਦਵਾਰ ਜਾਂਦਾ ਉਹਨੂੰ ਸਵਾਲ ਕਰ ਰਹੇ ਨੇ, ਇੱਦਾਂ ਦਾ ਜਿਹੜੀ ਇੱਕ ਚੇਤਨਾ ਆਈ ਹੈ ਲੋਕਾਂ ਦੇ ਵਿੱਚ, ਇਹ ਆਉਣੀ ਥੋੜ੍ਹੀ ਲੇਟ ਹੋਈ ਹੈ, ਬਹੁਤ ਪਹਿਲੇ ਆਉਣੀ ਚਾਹੀਦੀ ਸੀਗੀ, ਕਿਉਂਕਿ ਸਿਆਸਤ ਜਿਹੜੀ ਹੈਗੀ ਹੈ ਕਿਤੇ ਨਾ ਕਿਤੇ ਨਿਘਾਰ ਵੱਲ ਤਾਂ ਗਈ ਹੈ, ਇਹ ਤਾਂ ਤੁਸੀਂ ਵੀ ਮੰਨਦੇ ਹੋਵੋਗੇ?
ਨਹੀਂ, ਪੁੱਛਣ, ਸਵਾਲ ਪੁੱਛਣ, ਪਰ ਕੁਛ ਹਿੰਸਕ ਨਾ ਹੋਣ ਕਿ ਕਿਤੇ ਮਾਰ ਕੁੱਟਿਆ ਕਿਤੇ ਹੋਰ ਹੋਵੇ ਆਪਸ 'ਚ। ਕਿਉਂਕਿ ਮੈਂ ਦੇਖ ਰਿਹਾ ਸੀਗਾ ਕਿ ਇੱਕ ਉਹ ਬਰਨਾਲੇ ਦਾ ਜਿਹੜਾ ਸਿਨੈਰੀਓ ਜਿਹੜਾ ਹੋਇਆ ਹੈਗਾ, ਕਿਉਂਕਿ ਆਪਾਂ ਸਾਰਿਆਂ ਨੇ ਰਹਿਣਾ ਇੱਥੇ ਹੀ ਆ, ਆਪਣੇ ਕਾਰੋਬਾਰ ਇੱਥੇ ਕਰਨੇ ਆ ਸਾਰੇ। ਜਿਹੜਾ ਪੰਜਾਬ ਦੀ ਐਸੀ ਮਤਲਬ ਕਿ ਸਾਡੀ ਸੱਭਿਅਤਾ ਆ ਕਿ ਅਸੀਂ ਜੇ ਸਾਡਾ ਕੋਈ ਬਜ਼ੁਰਗ ਉਹ ਥੋੜ੍ਹੇ ਵੱਡੀ ਉਮਰ ਦਾ, ਕਿਸੇ ਨੂੰ ਬਾਬਾ ਜੀ ਕਹਿ ਕੇ, ਚਾਚਾ ਤਾਇਆ ਕਹਿ ਕੇ ਅਸੀਂ ਬੁਲਾਉਂਦੇ ਹੈਗੇ ਆ। ਸਾਡੀ ਇਹ ਇਹ ਕਲਚਰ ਸਿਖਾਉਂਦਾ ਨਹੀਂ ਹੈ ਕਿ ਅਸੀਂ ਡਾਂਗਾ ਸੋਟਾਂ ਲੈ ਕੇ ਅਸੀਂ ਕਿਸੇ ਨੂੰ ਵੀ ਮਤਲਬ ਕਿ ਮਾਰੀਏ ਕੁੱਟੀਏ। ਜੇ ਕੋਈ ਤੁਹਾਨੂੰ ਲੱਗਦਾ ਕਿ ਕੋਈ ਬੰਦਾ ਗਲਤ ਹੈ, you go to the police ਤੇ ਉਹ ਜਿਹੜਾ ਆਪਣਾ ਐਕਸ਼ਨ ਹੈਗਾ ਜਿਹੜਾ ਉਹ ਕਰਾਓ ਤੁਸੀਂ। ਜੇ ਨਹੀਂ ਹੁੰਦਾ, you go to the seniors.
ਜੀ, ਪਰ ਜਿੱਥੋਂ ਤੱਕ ਦੇਖਿਆ ਜਾਏ, ਜੇ ਪੂਰੀ ਪੂਰੀ ਦੇਖੀ ਜਾਏ ਤਾਂ ਤੁਸੀਂ ਅਗਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਹੁਣ ਕੈਂਪੇਨਿੰਗ ਦਾ ਜਿਹੜਾ ਰੂਪਰੇਖਾ ਵਿੱਢੀ ਹੈ, ਕਿੱਥੋਂ ਤੱਕ ਲੋਕਾਂ ਨੂੰ ਅਪਰੋਚ ਕਰੋਗੇ? ਦਿਨ ਤੱਕ ਗਿਣਤੀ ਗਿਣਤੀ ਦੇ ਰਹਿ ਗਏ, ਇੱਕ ਤਰੀਕ ਨੂੰ ਵੋਟਾਂ ਪੈ ਜਾਣੀਆਂ ਜੀ।
ਨਹੀਂ, ਗਿਣਤੀ ਉਹ ਕੋਈ ਇਕੱਲਾ ਚੇਅਰਮੈਨ ਸਾਹਿਬ, ਕੋ ਚੇਅਰਮੈਨ ਸਾਹਿਬ ਨੇ ਨਹੀਂ ਜਾਣਾ। ਸਾਡਾ ਜਿਹੜਾ ਸੈਟਅਪ ਨੀਚੇ ਬਣਿਆ ਹੋਇਆ ਹੈਗਾ, ਉਹ ਬਲਾਕ ਲੈਵਲ ਦਾ ਜਿਹੜਾ ਸੈਟਅਪ ਬਣਿਆ ਹੈ, within a twenty four hours we are going to the peoples ਤੇ ਗਲੀ ਗਲੀ ਤੱਕ ਅਸੀਂ ਪਹੁੰਚਣ ਦੀ ਕੋਸ਼ਿਸ਼ ਕਰਾਂਗੇ।
ਇਹ ਸਾਡੇ ਨਾਲ ਸੀਗੇ ਸਾਬਕਾ ਵਿਧਾਇਕ ਅ, ਹਰਦਿਆਲ ਕੰਬੋਜ ਤੇ ਉਹ ਕੋ ਚੇਅਰਮੈਨ ਨੇ ਕੈਂਪੇਨ ਕਮੇਟੀ ਦੇ। ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ, ਬੜੀ ਤਫਸੀਲ ਨਾਲ ਗੱਲਬਾਤ ਕੀਤੀ ਹੈ, ਪਰ ਉਸ ਦੇ ਬਾਵਜੂਦ ਉਹਨਾਂ ਨੇ ਇੱਕ ਗੱਲ ਹੋਰ ਵੀ ਕਹੀ ਹੈ ਕਿ ਜਿੱਥੋਂ ਤੱਕ ਹੋ ਸਕੇ ਇਹ ਸਾਰਾ ਦਾ ਸਾਰਾ ਜਿਹੜੇ ਹਾਲਾਤ ਨੇ ਇਹ ਕੁਝ ਬਿਹਤਰ ਹੋ ਸਕਦੇ ਨੇ ਜੇ ਲੋਕਤੰਤਰ ਨੂੰ ਬਹਾਲ ਕਰਨ ਵਾਸਤੇ ਕਾਂਗਰਸ ਦਾ ਫਿਰ ਤੋਂ ਜਿਹੜਾ ਹੱਥ ਮਜ਼ਬੂਤ ਕੀਤਾ ਜਾਵੇ। ਪਰ ਉਹਨਾਂ ਨੇ ਕਿਹਾ ਕਿ ਜਿੱਥੋਂ ਤੱਕ ਅ, ਪਟਿਆਲਾ ਦੀ ਗੱਲ ਕੀਤੀ ਜਾਵੇ ਔਰ ਖਾਸ ਕਰਕੇ ਮਹਾਰਾਣੀ ਸਾਹਿਬ ਦੇ ਬਾਅਦ ਲਈ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪਰਨੀਤ ਕੌਰ ਇਨਸਾਨ ਵਧੀਆ ਨੇ, ਪਰ ਉਹਨਾਂ ਨੇ ਹੁਣ ਗਲਤ ਪਾਰਟੀ ਦਾ ਜਿਹੜਾ ਉਹ ਹੱਥ ਫੜ ਲਿਆ, ਇਸ ਕਰਕੇ ਚੀਜ਼ਾਂ ਜਿਹੜੀਆਂ ਉਹ ਫਰਕ ਹੋ ਗਈਆਂ ਨੇ। ਅੱਜ ਹਜੇ ਤੱਕ ਉਹ ਬਿਲਕੁਲ ਅ, ਮਹਿਲਾਂ ਦੇ ਨਾਲ ਸੀਗੇ, ਕਾਫੀ ਸਾਂਝ ਸੀਗੀ ਉਹਨਾਂ ਦੀ, ਪਰ ਬਾਵਜੂਦ ਉਸ ਦੇ ਉਹਨਾਂ ਨੇ ਕਿਹਾ ਕਿ ਹੁਣ ਅਸੀਂ ਗਲੀ ਗਲੀ ਤੱਕ ਜਾਵਾਂਗੇ, ਸਾਡੀ ਟੀਮ ਤਿਆਰ ਹੈ ਔਰ ਅਸੀਂ ਹਰ ਹਾਲ ਦੇ ਵਿੱਚ ਜਿਹੜਾ ਹੈ ਅ, ਪੰਜਾਬ ਪੱਧਰ ਤੇ ਆਪਣੀ ਮੁਹਿੰਮ ਨੂੰ ਹੋਰ ਵੀ ਮਜ਼ਬੂਤ ਕਰਾਂਗੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ। ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।